ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਵਕਤ ਮੌਜੂਦ ਹਾਂ ਜੰਡਿਆਲੇ ਹਲਕੇ ਦਾ ਪਿੰਡ ਮਹਿਤਾ। ਤਾਂ ਇੱਕ ਐਸੇ ਗਰੀਬ ਪਰਿਵਾਰ ਨੂੰ ਤੁਹਾਨੂੰ ਮਿਲਾ ਰਿਹਾ ਜਿਨ੍ਹਾਂ ਦੇ ਕਮਰੇ ਦੀ ਹਾਲਾਤ ਬਹੁਤ ਮਾੜੀ ਆ। ਔਰ ਪਿਛਲੇ ਦਿਨੀ ਜਦੋਂ ਹੜ੍ਹ ਆਇਆ ਅਜਨਾਲੇ ਦੇ ਵਿੱਚ, ਬਹੁਤ ਸਾਰੇ ਦਾਨੀ ਸੱਜਣ ਅੱਗੇ ਆਏ ਜਿਨ੍ਹਾਂ ਨੇ ਗਰੀਬ ਪਰਿਵਾਰਾਂ ਦੀ ਬਾਂਹ ਫੜੀ, ਤਾਂ ਮੈਂ ਉਹਨਾਂ ਦੀ ਰੱਜ ਕੇ ਸ਼ਲਾਘਾ ਕਰਦਾ ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਗਰੀਬ ਪਰਿਵਾਰਾਂ ਦੀ ਬਾਂਹ ਫੜੀ, ਅਨਾਜ ਦਿੱਤਾ ਔਰ ਪਸ਼ੂਆਂ ਲਈ ਚਾਰਾ ਦਿੱਤਾ। ਪਰ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਦੋਂ ਕਹਿੰਦੇ ਸੱਪ ਲੱਗ ਜਾਂਦਾ, ਪਿੱਛੋਂ ਆਪਾਂ ਲੀਕ ਪੁੱਟਦੇ ਰਹਿੰਦੇ ਹਾਂ। ਪਰ ਮੈਂ ਇਸ ਗਰੀਬ ਪਰਿਵਾਰ ਨਾਲ ਮਿਲਾ ਰਿਹਾ ਜੋ ਕਿ ਮਹਿਤੇ ਪਿੰਡ ਵਿੱਚ ਰਹਿੰਦਾ ਔਰ ਘਰ ਦੀ ਹਾਲਾਤ ਬਹੁਤ ਮਾੜੀ ਆ। ਤੇ ਕਿਤੇ ਨਾ ਕਿਤੇ ਮੈਂ ਇਸ ਦੇ ਵਿੱਚ ਸਰਕਾਰਾਂ ਨੂੰ ਜ਼ਿੰਮੇਵਾਰ ਜ਼ਰੂਰ ਠਹਿਰਾਉਣਾ, ਕਿਉਂਕਿ ਜਦੋਂ ਸਰਕਾਰਾਂ ਸਰਵੇਖਣ ਕਰਾਉਂਦੀਆਂ ਨੇ, ਉਹਨਾਂ ਨੂੰ ਉਹ ਗਰੀਬ ਪਰਿਵਾਰ ਕਿਉਂ ਨਹੀਂ ਦਿਸਦੇ, ਉਹਨਾਂ ਦੇ ਘਰਾਂ ਤੱਕ ਕਿਉਂ ਨਹੀਂ ਪਹੁੰਚਿਆ ਜਾਂਦਾ ਜਿਨ੍ਹਾਂ ਦੇ ਘਰਾਂ ਦੀ ਹਾਲਾਤ ਜਿਹੜੀ ਹੈ ਬਹੁਤ ਮਾੜੀ ਹੁੰਦੀ ਆ। ਔਰ ਇੰਨੀਆਂ ਕੁ ਸ਼ਰਤਾਂ ਲਾਈਆਂ ਹੁੰਦੀਆਂ ਤੇ ਗਰੀਬ ਪਰਿਵਾਰ ਜਿਹੜੇ ਆ ਉਹ ਵਾਂਝੇ ਰਹਿ ਜਾਂਦੇ ਨੇ ਇਸ ਸਕੀਮ ਤੋਂ। ਉਹਨਾਂ ਦੇ ਕ- ਜੋ ਸਰਵੇਖਣ ਕਰਾਇਆ ਜਾਂਦਾ ਉਹ ਕਿਉਂ ਨਹੀਂ ਦਿਖਾਇਆ ਜਾਂਦਾ? ਜਾਂ ਤਾਂ ਜਿਹੜੇ ਮੋਹਤਬਾਰ ਆ ਉਹ ਕਿਤੇ ਨਾ ਕਿਤੇ ਪੱਖਪਾਤ ਕਰਦੇ ਨੇ, ਪਰ ਪੱਖਪਾਤ ਜੇ ਕਰਦੇ ਨੇ ਤਾਂ ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਵੇਖੇ, ਆਪ ਆ ਕੇ ਆਪਣੀ ਟੀਮ ਸਪੈਸ਼ਲ ਭੇਜ ਕੇ ਵੇਖਵਾਵੇ ਵੀ ਸੱਚੀ ਗੱਲ ਹੈ ਕਿ ਉਹਨਾਂ ਦੇ ਕਮਰੇ ਪ- ਬਿਲਕੁਲ ਯੋਗ ਨੇ ਬਣਨ ਵਾਲੇ। ਜਿਨ੍ਹਾਂ ਦੇ ਯੋਗ ਹੁੰਦੇ ਨੇ ਉਹਨਾਂ ਦੇ ਬਣਾਏ ਨਹੀਂ ਜਾਂਦੇ, ਪਰ ਜਿਨ੍ਹਾਂ ਦੇ ਯੋਗ ਨਹੀਂ ਹੁੰਦੇ ਉਹਨਾਂ ਦੇ ਬਣਾਏ ਬਣਾਏ ਜਾਂਦੇ ਆ। ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਜੀ ਇਸ ਘਰ ਦੀ ਹਾਲਾਤ ਵੀ ਘਰ ਦੇ ਹਾਲਾਤ ਕਿੰਨੇ ਮਾੜੇ ਨੇ। ਇਹ ਪਿੰਡ ਮਹਿਤਾ ਚੌਂਕ, ਤਾਂ ਬੜੇ ਤਰਸਯੋਗ ਹਾਲਾਤ। ਜਦੋਂ ਅਸੀਂ ਮਾਤਾ ਨਾਲ ਗੱਲ ਕਰਦੇ ਆ ਤੇ ਮਾਤਾ ਬੜੇ ਭਰੇ ਮਨ ਦੇ ਨਾਲ ਕਹਿੰਦੇ ਨੇ, ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਉਹਨਾਂ ਨੇ ਬਾਰਿਸ਼ ਦੇ ਦਿਨ ਕਿਸ ਕਿਸ ਤਰ੍ਹਾਂ ਕੱਟੇ ਨੇ, ਕਿੰਨੀ ਪਰੇਸ਼ਾਨੀ ਨਾਲ ਕੱਟੇ ਨੇ, ਰਾਤ ਜਾਗ ਜਾਗ ਕੱਟੇ ਨੇ, ਪਰ ਸਾਡੀ ਸਿਹਤ ਤੇ ਕੋਈ ਅਸਰ ਨਹੀਂ, ਸਰਕਾਰਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਪਰ ਦਾਨੀ ਵੀਰਾਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰੂੰਗਾ ਕਿ ਔਰ ਜਿਹੜੇ ਮੇਰੇ ਵੀਰ ਮਦਦ ਕਰ ਸਕਦੇ ਹੋਣ, ਤਾਂ ਜਿਹੜੇ ਵੀ ਮਦਦ ਨਹੀਂ ਕਰ ਸਕਦੇ ਉਹਨਾਂ ਅੱਗੇ ਤਾਂ ਮੈਂ ਬੇਨਤੀ ਇਹੀ ਕਰੂੰਗਾ ਕਿ ਭਾਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਜਿਹੜੀ ਆ ਉਹਨਾਂ ਦਾਨੀ ਸੱਜਣਾ ਤੱਕ ਪਹੁੰਚ ਸਕੇ ਜਿਹੜੇ ਕਿ ਦੀ ਦਾਨ ਕਰਨਾ ਚਾਹੁੰਦੇ ਨੇ, ਅਹ ਕਮਰੇ ਦੀ ਮਦਦ ਕਰਨੀ ਚਾਹੁੰਦੇ ਨੇ। ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਸਭ ਤੋਂ ਪਹਿਲਾਂ ਘਰ ਦੇ ਹਾਲਾਤ ਵਿਖਾਓ ਵੀ ਘਰ ਦੇ ਹਾਲਾਤ ਕਿੰਨੇ ਮਾੜੇ ਨੇ।
ਉਹ ਤੁਹਾਨੂੰ ਉਸ ਮਾਤਾ ਨਾਲ ਵੀ ਮਿਖਾਊਂਗਾ, ਮੈਂ ਮਿਲਾਊਂਗਾ ਕਿ ਉਹਨਾਂ ਨੇ ਕਿਸ ਤਰ੍ਹਾਂ ਟਾਈਮ ਕੱਟਿਆ ਬਾਰਸਾਂ ਦੇ ਦਿਨ, ਕਿ ਇੱਕ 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 ਦਿਨ, ਇੱਕ ਇੱਕ ਰਾਤ ਉਹਨਾਂ ਨੇ ਜਾ ਕੇ ਕੱਟੀ ਹੋਊਗੀ। ਆ ਕਮਰੇ ਦੀ ਦੇਖੋ, ਹਜੇ ਤੱਕ ਜਿਹੜੀ ਆ ਤਰਪਾਲ ਨਹੀਂ ਲੱਥੀ। ਕਿਤੇ ਨਾ ਕਿਤੇ ਮਨ 'ਚ ਡਰ ਰਹਿੰਦਾ, ਕਦੇ ਇੱਧਰੋਂ ਬਾਰਸ ਨਾ ਆ ਜਾਏ, ਕਦੇ ਇੱਧਰੋਂ ਬਾਰਸ ਨਾ ਆ ਜਾਵੇ। ਤਾਂ ਆ ਦਿਖਾਓ ਜੀ ਘਰ ਘਰ ਦੀ ਹਾਲਾਤ ਪਹਿਲਾਂ ਵਿਖਾਓ। ਆ ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਘਰ ਦੇ ਹਾਲਾਤ ਕਿਸ ਤਰ੍ਹਾਂ ਤਰੇੜਾਂ ਪਈਆਂ ਨੇ। ਬੇਸ਼ੱਕ ਭਾਵੇਂ ਹੁਣ ਮੀਂਹ ਭਾਵੇਂ ਨਹੀਂ ਪੈ ਰਿਹਾ, ਪਰ ਫੇਰ ਵੀ ਸਾਨੂੰ ਵੀ ਡਰ ਆ ਰਿਹਾ ਕਿ ਦੇਖੋ ਨਹੀਂ ਨਾ ਕਮਰਾ ਡਿੱਗ ਪਏ। ਤੇ ਜਿਹੜੇ ਪਿੰਡ ਦੇ ਇਸ ਦੇ ਮ- ਮੋਹਤਬਾਰ ਨੇ, ਸਾਰੇ ਸਤਿਕਾਰਯੋਗ ਨੇ, ਮੈਂ ਬੇਨਤੀ ਵੀ ਉਹਨਾਂ ਨੂੰ ਕਰੂੰਗਾ ਤਾਂ ਸਾਡੇ ਸਰਪੰਚ ਸਾਹਿਬ ਜਿਹੜੇ ਨੇ ਹੈਗੇ ਆ ਮੌਜੂਦਾ ਸਰਪੰਚ ਜਾਂ ਪੰਜਾਬ ਸਰਕਾਰ ਆ ਕਿ ਇਹ ਘਰ ਤੱਕ ਜ਼ਰੂਰ ਪਹੁੰਚੋ। ਇਹ ਘਰ ਦਾ ਐਡਰੈਸ ਵੀ ਦਵਾਂਗੇ ਤੁਹਾਨੂੰ ਔਰ ਫਿਰ ਇਹਨਾਂ ਦੇ ਅਕਾਊਂਟ ਨੰਬਰ ਵੀ ਮੈਂ ਜ਼ਰੂਰ ਬੈਂਕ ਬੈਂਕ ਦਾ ਇਹਨਾਂ ਦਾ ਸ- ਪਾਊਂਗਾ, ਕਿਉਂਕਿ ਸਿੱਧੀ ਮਦਦ ਜਿਹੜੀ ਹੈ ਇਹ ਪਰਿਵਾਰ ਨੂੰ ਪਹੁੰਚ ਸਕੇ, ਨਾ ਕਿ ਵਿੱਚ ਮੈਂ ਹੋਵਾਂ, ਨਾ ਕੋਈ ਹੋਰ ਵਿਚੋਲਾ ਹੋਵੇ। ਸਿੱਧੀ ਦੀ ਸਿੱਧੀ ਜਿਹੜੀ ਹੈ ਮਦਦ ਜਿਹੜੀ ਹੈ ਇਹ ਘ- ਪਰਿਵਾਰ ਨੂੰ ਪਹੁੰਚ ਸਕੇ। ਤੇ ਕਈ ਵਾਰੀ ਬੜੇ ਭਰੇ ਮਨ ਦੇ ਨਾਲ ਵੀਡੀਓ ਬਣਾਉਂਦੇ ਆ ਔਰ ਆਪਾਂ ਕਈ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਨੇ, ਨੱਚਣ ਵਾਲੀਆਂ ਬੀਬੀਆਂ, ਟੱਪਣ ਵਾਲੀਆਂ ਬੀਬੀਆਂ, ਔਰ ਮੈਂ ਉਸ ਲਫ਼ਜ਼ ਜਿਹੜੇ ਆ ਉਹ ਵਰਤਣ ਨਹੀਂ ਚਾਹੁੰਦਾ। ਆਪਾਂ ਉਹਨਾਂ ਵੀਡੀਓ ਨੂੰ ਤਕਾ ਤੱਕ ਸ਼ੇਅਰ ਕਰ ਦਿੰਦੇ ਆ, ਪਰ ਜਦੋਂ ਕਿਸੇ ਗਰੀਬ ਪਰਿਵਾਰ ਦੀ ਗੱਲ ਆਉਂਦੀ ਆ, ਉਦੋਂ ਆਪਾਂ ਪਤਾ ਨਹੀਂ ਕਿਉਂ ਮਦਦ ਨਹੀਂ ਕਰ ਸਕਦੇ। ਵੈਸੇ ਵੀ ਅਹ, ਗੁਰਬਾਣੀ 'ਚ ਵੀ ਕਹਿੰਦੇ, ਸਾਡੇ ਗੁਰੂ ਸਾਹਿਬ ਦਾ ਹੁਕਮ ਸੀ ਕਿ ਜਿਹੜਾ ਗਰੀਬ ਦਾ ਮੂੰਹ ਹੈ ਉਹ ਗੁਰੂ ਦੀ ਗੋਲਕ ਹੈ, ਪਰ ਕਿਤੇ ਨਾ ਕਿਤੇ ਆਪਾਂ ਕਿਉਂ ਨਹੀਂ ਵੀਡੀਓ ਸ਼ੇਅਰ ਕਰਦੇ, ਇਸ ਗੱਲ ਦੀ ਮੈਨੂੰ ਅਜੇ ਤੱਕ ਸਮਝ ਨਹੀਂ ਆਈ। ਜੇ ਕਿਸੇ ਪਰਿਵਾਰ ਦੇ ਸਾਡੇ ਸ਼ੇਅਰ ਕਰਨ ਨਾਲ ਮਦਦ ਹੁੰਦੀ ਹੈ ਤਾਂ ਸਾਨੂੰ ਮਦਦ ਜ਼ਰੂਰ ਕਰ ਦੇਣੀ ਚਾਹੀਦੀ ਹੈ, ਘੱਟ ਤੋਂ ਘੱਟ ਸ਼ੇਅਰ ਕਰਕੇ। ਆਹ ਵੇਖੋ ਜੀ ਘਰ ਦੇ ਹਾਲਾਤ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਪਹਿਲਾਂ ਛੱਤ ਦੇਖੋ ਵੀ ਛੱਤ ਦੇ ਕਿੰਨੇ ਹਾਲਾਤ ਮਾੜੇ ਨੇ। ਤੇ ਕਿਤੇ ਨਾ ਕਿਤੇ
ਕੀ ਆ?
ਮਦਦ ਵਿੱਚ ਮਾੜੀ ਜਿਹੀ ਵੀਡੀਓ। ਹਾਂਜੀ ਦਰਸ਼ਕੋ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਅਕਾਊਂਟ ਮਾਤਾ ਜੀ ਤੁਹਾਡਾ ਜੀ?
ਹਾਂਜੀ, ਮੇਰਾ ਜੀ।
ਅਹ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਬਿਲਕੁਲ ਜਿਹੜਾ ਜ਼ੂਮ ਕਰਕੇ ਅਕਾਊਂਟ ਦਿਖਾ ਦਿਓ ਮਾਤਾ ਦਾ, ਪੂਰਾ ਸਾਫ਼-ਸਾਫ਼ ਨਜ਼ਰ ਆਵੇ। ਸਿੱਧਾ ਮਾਤਾ ਦਾ ਅਕਾਊਂਟ ਹੈ ਜੀ, ਇਹਦੇ ਵਿੱਚ ਮੇਰੀ ਕੋਈ ਚੀਟਿੰਗ ਨਹੀਂ ਹੈ। ਤੁਸੀਂ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰੋ। ਅਕਾਊਂਟ ਦੇਖ ਲਓ ਜੀ, ਤੁਸੀਂ ਨਾ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਇਹੀ ਅਕਾਊਂਟ ਆ, ਇਹਦੇ ਵਿੱਚ ਹੀ ਤੁਸੀਂ ਮਦਦ ਕਰਨੀ ਆ। ਔਰ ਮਾਤਾ ਨੇ ਮੈਨੂੰ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਪ- ਕੋਈ ਪਹਿਲਾਂ ਵੀ ਵੀਡੀਓ ਬਣਾਉਣ ਵਾਲਾ ਆਇਆ ਸੀ ਤੇ ਬਹੁਤ ਸਾਰੇ ਲੋਕਾਂ ਨੇ ਮਾਇਆ ਪਾਈ ਸੀ, ਪਰ ਇਹਨਾਂ ਤੱਕ ਨਹੀਂ ਪਹੁੰਚੀ। ਪਰ ਜਿਨ੍ਹਾਂ ਨੇ ਮਾਇਆ ਪਾਈ ਸੀ ਉਹਨਾਂ ਦਾ ਧੰਨਵਾਦ ਕਰੂੰ, ਹੱਥ ਜੋੜ ਕੇ ਨੱਕ ਰਗੜ ਕੇ ਮ, ਕੋਟਨ ਕੋਟਨ ਧੰਨਵਾਦ ਕਰਦਾ। ਤੇ ਉਹਨਾਂ ਦਾਨੀ ਸੱਜਣ ਨੂੰ ਬੇਨਤੀ ਆ ਕਿ ਜਿਨ੍ਹਾਂ ਨੇ ਅਹ, ਪੈਸੇ ਪਾਏ ਸੀ, ਆਹ ਸੱਚਾਈ ਆ, ਇਹ ਮਾਤਾ ਵਾ, ਇਹ ਮਾਤਾ ਦਾ ਅਕਾਊਂਟ ਆ, ਇਸ ਅਕਾਊਂਟ ਦੇ ਵਿੱਚ ਤੁਸੀਂ ਪੈਸੇ ਪਾਉਣੇ ਆ। ਔਰ ਜਿਨ੍ਹਾਂ ਨੇ ਪਹਿਲਾਂ ਪੈਸੇ ਪਾਏ ਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਹਾਂਜੀ ਮਾਤਾ ਜੀ, ਕੀ ਨਾਮ ਜੀ?
ਸਰਬਜੀਤ ਕੌਰ।
ਹਾਂਜੀ, ਕੀ ਮਸਲਾ ਜੀ ਤੁਹਾਡੇ?
ਸਰ, ਇਸ ਤੋਂ ਕੁਝ ਦੇ ਥੋੜੇ ਟਾਈਮ ਪਹਿਲਾਂ ਸਾਡੇ ਘਰ ਦੇ ਅਹ, ਮਤਲਬ ਕੋਈ ਆਇਆ ਸੀ, ਵੀਡੀਓ ਬਣਾ ਕੇ ਸਾਡੇ ਦੋਨਾਂ ਜੀਆਂ ਦੀ ਖੜੀ ਹੋਈ ਸੀ ਆ, ਤੇ ਉਸ ਇਨਸਾਨ ਨੇ ਕਿਹਾ ਵੀ ਜੇ ਤੁਸੀਂ ਹੈਲਪ ਮੰਗਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੀ ਜ਼ਰੂਰ ਕਰਾਂਗੇ। ਚਲੋ ਅਸੀਂ ਕਿਹਾ ਚਲੋ ਠੀਕ ਆ, ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਹੈਗੇ ਨੇ ਆ। ਚਲੋ ਉਹ ਸਾਡੇ ਘਰ ਵੀ ਆਏ, ਉਹਨਾਂ ਦੀ ਵਾਈਫ ਵਾਈ ਆਈ, ਉਹਨਾਂ ਦੇ ਬੱਚੇ ਵੀ ਆਏ ਨਾਲ, ਤੇ ਉਹ ਆਪ ਵੀ ਆਇਆ। ਤੇ ਮੁੜ ਕੇ ਉਹਨਾਂ ਨੇ ਚਲੋ ਸਾਡੀ ਵੀਡੀਓ ਬਾਹਰ ਅ, ਬਾਹਰ ਪਾਈ ਤੇ ਸਾਨੂੰ ਕਹਿੰਦੇ ਜਦੋਂ ਤੁਸੀਂ ਅਕਾਊਂਟ ਨੰਬਰ ਮੰਗਣਗੇ ਸਾ- ਸਾਨੂੰ ਦੱਸ ਦਿਓ। ਜਦੋਂ ਉਹਨਾਂ ਨੇ ਸਾਡਾ ਅਕਾ- ਅ, ਉਹਨਾਂ ਨੇ ਅਕਾਊਂਟ ਨੰਬਰ ਮੰਗਿਆ ਤੇ ਅਸੀਂ ਉਹਨਾਂ ਨੇ ਕਿਹਾ ਵੀ ਉਹ ਅਕਾਊਂਟ ਨੰਬਰ ਮੰਗਦੇ ਨੇ। ਕਹਿੰਦੇ ਤੁਸੀਂ ਆਪਣਾ ਅਕਾਊਂਟ ਨੰਬਰ ਨਹੀਂ ਦੇਣਾ, ਅਸੀਂ ਆਪਣਾ ਅਕਾਊਂਟ ਅਕਾਊਂਟ ਨੰਬਰ ਦਿੰਦੇ ਹਾਂ। ਉਹਨਾਂ ਨੇ ਆਪਣਾ ਅਕਾਊਂਟ ਨੰਬਰ ਨੰਬਰ ਦਿੱਤਾ ਤੇ ਉਹਨੇ ਜੋ ਵੀ ਜਿੰਨੇ ਵੀ ਪੈਸੇ ਆਏ ਹੈਗੇ ਨੇ ਉਹਨੇ ਸਾਰੇ ਆਪਣੇ ਖਾਤੇ 'ਚ ਪਵਾ ਲਏ ਨੇ। ਤੇ ਉਹ ਇਸ ਟਾਈਮ ਕੋਠੀ ਬਣਾ ਕੇ ਬੈਠਾ ਹੋਇਆ ਹੈ, ਸਿਰਫ ਇੱਕ ਕਿਹਦੇ ਨਾਂ ਤੇ? ਇੱਕ ਸਾਡੇ ਪੈਸਿਆਂ ਦੇ, ਸਾਡੀ ਘਰ ਦੀ ਵੀਡੀਓ ਬਣਾ ਕੇ, ਮੇਰੇ ਬੰਦੇ ਦੀ ਵੀਡੀਓ ਬਣਾ ਕੇ। ਤੇ ਇਸ ਕਰਕੇ ਉਹਨਾਂ ਦੀ ਡੈਥ ਹੁਣ ਹੋ ਚੁੱਕੀ ਆ, ਅਸੀਂ ਉਹਨਾਂ ਦੇ ਕਰਕੇ ਆ।
ਬੜੇ ਤਰਸ ਦੇ ਨਾਲ ਗੱਲ ਕਰਨੀ ਪੈਂਦੀ ਆ ਕਿ ਮਾਤਾ ਦਾ ਮਨ ਵੀ ਭਰ ਆਇਆ, ਪਰ ਇਹੋ ਜਿਹੇ ਇਨਸਾਨ ਦੇ ਨਾਲ ਜਿਹੜਾ ਅੱਗੇ ਹੀ ਕੁਦਰਤ ਦੀ ਰਜ਼ਾ ਦੇ ਨਾਲ ਲਤਾੜਿਆ ਹੋਵੇ ਤੇ ਉਸ ਦੇ ਨਾਲ ਧੋਖਾ ਕਰ ਦੇਣਾ। ਇਹ ਮਾਤਾ ਦਾ ਬੇਟਾ ਵਾ ਤੇ ਦੋਨੇ ਮਾਂ ਪੁੱਤਾਂ ਦੇ ਵੇਖ ਲਓ ਤੁਸੀਂ ਅੱਖਾਂ ਤੋਂ ਹੱਥ ਨਹੀਂ ਰੁਕ ਰਹੇ। ਆਪਾਂ ਕੀ ਸਾਡੇ ਦਿਲ ਦੇ ਵਿੱਚ ਪੱਥਰ ਭਰਿਆ ਹੋਇਆ ਕਿ ਅਸੀਂ ਇਹੋ ਜਿਹੇ ਪਰਿਵਾਰ ਦੇ ਨਾਲ ਧੋਖਾ ਕਰ ਦਿੰਦੇ ਆ। ਜੇ ਆਪਾਂ ਵੀਡੀਓ ਬਣਾਉਣ ਆਏ ਆ ਤੇ ਘੱਟੋ ਘੱਟ ਖ- ਖਾਤਾ ਨੰਬਰ ਇਹਨਾਂ ਤੋਂ ਦੇਣਾ ਚਾਹੀਦਾ, ਬੈਂਕ ਅਕਾਊਂਟ ਇਹਨਾਂ ਤੋਂ ਦੇਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਸਿੱਧੀ ਮਦਦ ਹੋ ਸਕੇ। ਮੈਂ ਵੀ ਵੀਡੀਓ ਬਣਾ ਰਿਹਾ, ਮੈਂ ਬਿਲਕੁਲ ਤੁਹਾਨੂੰ ਬੇਨਤੀ ਕਰੂੰਗਾ, ਮੈਂ ਮਾਤਾ ਦਾ ਹੀ ਖਾਤਾ ਪਾਉਣਾ ਤੇ ਉਹਦੇ ਵਿੱਚ ਹੀ ਤੁਸੀਂ ਪੈਸੇ ਪਾਉਣੇ ਆ, ਨਾ ਕਿ ਕਿਸੇ ਚੈਨਲ ਨੂੰ ਪਾਉਣੇ ਆ। ਤੇ ਮੈਂ ਤੇ ਕਹੂੰਗਾ ਫਿਰ ਲੱਖ ਲਾਹਨਤ ਇਹੋ ਜਿਹੇ ਇਨਸਾਨਾਂ ਦੇ ਜਿਹੜੇ ਇਹੋ ਜਿਹੇ ਗਰੀਬ ਪਰਿਵਾਰਾਂ ਨਾਲ ਧੋਖਾ ਕਰ ਜਾਂਦੇ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਵੀਰ ਜੀ, ਮੈਂ ਤਾਂ ਇਹੋ ਗੱਲ ਕਹਿਣਾ ਚਾਹੁੰਦਾ, ਚਲੋ ਜਿਹੜਾ ਗੁਰਸਿੱਖ ਬੰਦਾ ਹੁੰਦਾ ਵਾ ਨਾ, ਇਹ ਰੱਬ ਦਾ ਰੂਪ ਹੁੰਦਾ ਜਦੋਂ ਘਰ ਆਉਂਦਾ ਆ, ਠੀਕ ਆ। ਜੇ ਇੱਕ ਸਾਡਾ ਪਿਓ ਮੰਜੀ ਤੇ ਸੀਗਾ, ਪੰਜ ਸਾਲ ਅਸੀਂ ਪਿਓ ਨੂੰ ਜਿੱਦਾਂ ਅਸੀਂ ਸਾਂਭਿਆ ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ। ਜੇ ਤੂੰ ਵੀਡੀਓ ਵੀਰ ਬਣਾਉਣ ਆਇਆ ਆ, ਚੱਲ ਤੂੰ ਜੇ ਪੈਸੇ ਖਾਣੇ ਆ ਤੂੰ ਉਦਾਂ ਮੂੰਹੋਂ ਮੰਗ ਕੇ ਕਹਦੇ ਜੀ ਸਾਡੀ ਮਦਦ ਆਈ ਹੈ, ਸਾਡੇ ਪਿਓ ਦੇ ਨਾਂ ਤੇ ਮਦਦ ਬਾਹਰੋਂ ਆਈ ਆ। ਇਸ ਵੇਲੇ ਉਹ ਬੰਦਾ ਡਬਲ ਮੰਜ਼ਲੀ ਕੋਠੀ ਪਾ ਕੇ ਬੈਠਾ ਹੈ। ਸਾਡੇ ਪਿਓ ਨੂੰ ਸਾਲ ਹੋ ਗਏ ਚੜ੍ਹਾਈ ਕੀਤੇ ਨੂੰ ਭਾਜੀ।
ਤਿੰਨ ਮਹੀਨੇ ਚਾਰ ਮਹੀਨੇ ਲਗਾਤਾਰ ਮੀਂਹ ਪਿਆ, ਇੱਕ ਇੱਕ ਮਿੰਟ ਜਿਹੜਾ ਹੈ ਨਾ ਬੱਚਿਆਂ ਨੂੰ ਗੋਦੀ 'ਚ ਲੈ ਕੇ ਉੱਤੇ ਤਰਪਾਲ ਪਾ ਕੇ ਮੈਂ ਬਹਿੰਦਾ ਰਿਹਾ। ਤਿੰਨ ਮਹੀਨੇ ਲਗਾਤਾਰ ਮੀਂਹ ਦੇ ਵਿੱਚ ਬਾਲੇ ਵੀ ਡਿੱਗ ਗਏ ਭਾਜੀ। ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਮੈਂ ਕਿੱਦਾਂ ਬਾਲੇ ਪਾਏ। ਦੋ ਬੱਚੀਆਂ ਮੇਰੀਆਂ, ਇੱਕ ਬੇਟਾ ਵਾ, ਤੇ ਕੋਈ ਵੀਰ ਜੀ ਬਾਂਹ ਫੜਦਾ ਨਹੀਂ ਹੈ। ਕਰੀਏ ਕੀ, ਕਿਹਨੂੰ ਕਹੀਏ ਤੇ ਭਾਜੀ ਕਿਹਨੂੰ ਨਾ ਕਹੀਏ।
ਸੰਗਤਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਕਿ ਉਹਨਾਂ ਦਾਨੀ ਸੱਜਣਾਂ ਨੂੰ ਵੀਡੀਓ ਪਹੁੰਚੇ?
ਮੈਂ ਦਾਨੀ ਸੱਜਣਾਂ ਨੂੰ ਵੀਰ ਜੀ ਇਹੋ ਬੇਨਤੀ ਕਰਨਾ ਚਾਹੁੰਦਾ ਹਾਂ, ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਦਿਹਾੜੀ ਦੱਪੇ ਵਾਲਾ ਬੰਦਾ ਹਾਂ, ਨਾ ਮੈਂ ਕੋਈ ਉਹੋ ਜਿਹਾ ਕਾਰੋਬਾਰ, ਨਾ ਕੋਈ ਨਸ਼ੇ ਪੱਤੇ ਵਾਲਾ ਬੰਦਾ ਭਾਜੀ। ਮੈਂ ਸਿਰਫ ਇਹੋ ਸੰਗਤਾਂ ਨੂੰ, ਸਾਰੀਆਂ ਸੰਗਤਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਵੱਧ ਤੋਂ ਵੱਧ ਮੇਰੇ ਨਾਲ ਸਹਿਯੋਗ ਦਿਓ।
ਕੰਮ ਕਰਨ ਯੋਗ ਨਹੀਂ ਹੈਗੇ।
ਮੇਰੇ ਇੱਕ ਹੀ ਕਮਰਾ ਭਾਵੇਂ ਲੈਂਟਰ ਵਾਲਾ ਪੈ ਜੇ, ਮੈਂ ਇਹੋ ਮੰਗਦਾ ਕਿ ਮੇਰੇ ਬੱਚੇ ਸੁੱਕੀ ਛੱਤ ਥੱਲੇ ਰਹਿਣ ਮਾਰੇ। ਇਹੋ ਕੁਝ ਕਹਿਣਾ ਚਾਹੁੰਦਾ ਭਾਜੀ ਮੈਂ।
ਪਿਆਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਚਾਹੁੰਦਾ ਕਿ ਭਾਜੀ ਤੁਸੀਂ ਪਹਿਲੀ ਗੱਲ ਤੇ ਇਹਨਾਂ ਦੀ ਮਦਦ ਕਰੋ। ਅਸੀਂ ਅਕਾਊਂਟ ਨੰਬਰ ਪਾ ਦਾਂਗੇ ਇਹਨਾਂ ਦਾ, ਬੈਂਕ ਦਾ ਖਾਤਾ ਪਾ ਦਾਂਗੇ। ਜੇ ਤੁਸੀਂ ਮਦਦ ਨਹੀਂ ਕਰ ਸਕਦੇ, ਕਿਰਪਾ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਫੇਸਬੁੱਕ ਚਲਾਉਣ ਦਾ, YouTube ਚਲਾਉਣ ਦਾ, ਇੰਸਟਾਗ੍ਰਾਮ ਚਲਾਉਣ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ। ਹੱਥ ਜੋੜ ਕੇ ਬੇਨਤੀ ਆ, ਰੱਬ ਦਾ ਵਾਸਤਾ ਜੇ ਤੁਹਾਨੂੰ ਉਸ ਵਾਹਿਗੁਰੂ ਦਾ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਉਹਨਾਂ ਦਾਨੀ ਸੱਜਣਾ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਔਰ ਜੇਕਰ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਵੇਖਦਾ ਹੋਵੇ, ਹਲਕਾ ਇੰਚਾਰਜ ਵੇਖਦਾ ਹੋਵੇ ਜਾਂ ਕੇਂਦਰ ਸਰਕਾਰ ਦਾ ਕੋਈ ਵੇਖਦਾ ਹੋਵੇ ਤੇ ਇਸ ਪਰਿਵਾਰ ਤੱਕ ਪਹੁੰਚੋ। ਇਸ ਪਰਿਵਾਰ ਦਾ ਐਡਰੈਸ ਤੁਹਾਨੂੰ ਦੱਸ ਦਿੰਦੇ ਆ। ਇਹ ਇਹ ਪੈਂਦਾ ਜੀ ਜ਼ਿਲ੍ਹਾ ਅੰਮ੍ਰਿਤਸਰ, ਜੰਡਿਆਲੇ ਹਲਕੇ ਦਾ ਪਿੰਡ ਹੈ ਮਹਿਤਾ, ਤੇ ਇਹ ਮਾਤਾ ਦੇ ਨਾਂ ਜੇ ਸਰਬਜੀਤ ਕੌਰ। ਅਸੀਂ ਉਹਨਾਂ ਦਾ ਆਧਾਰ ਕਾਰਡ ਵੀ ਪਾ ਦਾਂਗੇ, ਬੈਂਕ ਦਾ ਖਾਤਾ ਪਾ ਦਾਂਗੇ ਤੇ ਤੁਸੀਂ ਸਿੱਧੇ ਦੀ ਸਿੱਧੀ ਇਸ ਪਰਿਵਾਰ ਨਾਲ ਮਦਦ ਕਰਨੀ ਹੈ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਨਛੱਤਰ ਪੰਧੇਰ ਦੇ ਨਾਲ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ। Thank you.